ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਸੱਤ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤਾਂ ਜਿਸ ਘਰ ਤੋਂ ਜਿਹੜੇ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਵੀ ਤੁਸੀਂ ਸਮਝ ਸਕਦੇ ਹੋ ਦੋਸਤੋ, ਗੋਇੰਦਵਾਲ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ ਹੈਗਾ ਤੇ ਤਹਿਸੀਲ ਸ਼੍ਰੀ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਬਿਲਕੁਲ ਤੁਸੀਂ ਦੋਸਤੋ ਵੇਖੋਗੇ ਤੇ ਅੱਜ ਤੁਹਾਨੂੰ ਆਪਾਂ ਦੋ ਵੈੜਾਂ ਦਿਖਾਉਣੀਆਂ ਨੇ। ਇਸ ਘਰ ਜਿਹੜਾ ਦੋਸਤੋ ਬਾਈ ਹੋਰਾਂ ਦਾ ਵਪਾਰ ਦਾ ਕੰਮ ਆ, ਪਸ਼ੂ ਐਨੀਮਲ ਜਿਹੜੇ ਹੈਗੇ ਆ ਵਿਕਰੀ ਵਾਲੇ ਪਸ਼ੂ ਆ, ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿਣਗੇ ਤਕਰੀਬਨ। ਅੱਜ ਫਿਲਹਾਲ ਦੋ ਵੈੜਾਂ ਸੀਗੀਆਂ ਤੇ ਗੁਰੂ ਨਗਰੀ ਦੇ ਵਿੱਚ ਪਹੁੰਚੇ ਹੈਗੇ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੈਗੇ ਆ, ਗੋਇੰਦਵਾਲ ਸਾਹਿਬ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਵਸਾਇਆ ਹੋਇਆ ਇੱਕ ਨਗਰ ਹੈਗਾ ਜੀ। ਬਹੁਤ ਵੱਡਾ ਜਿਹੜਾ ਸਿੱਖਾਂ ਦਾ ਦੋਸਤੋ ਕੇਂਦਰ ਸਥਾਨ ਵੀ ਆਪਾਂ ਕਹਿ ਸਕਦੇ ਹਾਂ ਇਸ ਨਗਰ ਨੂੰ। ਤੇ ਬਿਆਸ ਦਰਿਆ ਜਿਹੜਾ ਹੈਗਾ ਦੋਸਤੋ, ਬਿਆਸ ਦਰਿਆ ਦੇ ਬਿਲਕੁਲ ਕੰਢੇ ਤੇ ਜਿਹੜਾ ਗੋਇੰਦਵਾਲ ਸਾਹਿਬ ਸੁਸ਼ੋਭਿਤ ਹੈਗੇ ਨੇ। ਤੇ ਮੇਨ ਜਿਹੜੀ ਤੁਹਾਨੂੰ ਹੈਗੀ ਆ ਵਿਜ਼ਿਟ ਹੈਗੀ ਆ ਖਾਸ ਗੋਇੰਦਵਾਲ ਸਾਹਿਬ ਕਰਨੀ ਪਵੇਗੀ ਜੀ। ਬਾਈਪਾਸ ਜਲੰਧਰ ਕਪੂਰਥਲਾ ਬਾਈਪਾਸ ਉੱਪਰ ਹੀ ਜਿਹੜਾ ਬਾਈ ਹੋਰਾਂ ਦਾ ਜਿਹੜਾ ਘਰ ਹੈਗਾ, ਸਥਾਨ ਹੈਗਾ, ਨਿਵਾਸ ਆ। ਤਕਰੀਬਨ ਤੁਸੀਂ ਇੱਥੇ ਵਿਜ਼ਿਟ ਕਰਕੇ ਦੋ ਵੈੜਾਂ ਵੇਖ ਸਕਦੇ ਹੋ, ਤਸੱਲੀ ਦੇ ਨਾਲ ਚੈੱਕ ਕਰ ਸਕਦੇ ਹੋ ਦੋਸਤੋ, ਚੁਵਾਈ ਕਰਕੇ ਪ੍ਰੋਪਰ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਮਿਲਣਗੀਆਂ। ਇੱਕ ਵੈੜ ਜਿਹੜੀ ਹੈਗੀ ਆ ਦੋਸਤੋ ਤਾਜ਼ੀ ਸੂਈ ਆ ਤੇ ਇੱਕ ਤਕਰੀਬਨ ਇੱਕ ਮੰਥ ਦੇ ਨੀਅਰ ਅਬਾਊਟ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਬਾ ਜੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਧੇਰੇ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਚੱਲਦੇ ਹਾਂ ਵਧੇਰੇ ਜਾਣਕਾਰੀ ਦੇ ਲਈ ਭਾਜੀ ਉਹਨਾਂ ਦੇ ਕੋਲ। ਆਜੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਵੀਰ ਜੀ, ਕੀ ਹਾਲ ਜੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਇੱਕ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ, ਸ਼ੁਭ ਨਾਮ ਆਪਣਾ ਕੀ ਹੈਗਾ ਜੀ?
ਵੀਰ ਜੀ, ਗੁ- ਇਹ ਗੁਰਸੇਵਕ ਸਿੰਘ ਨਾਮ ਆ।
ਠੀਕ ਹੈ ਜੀ।
ਪਿੰਡ ਗੋਇੰਦਵਾਲ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇੱਕ ਵੀਰ ਜੀ ਇਹ ਵੀ ਦੱਸ ਦਈਏ ਵੀ ਤਕਰੀਬਨ ਗੋਇੰਦਵਾਲ ਸਾਹਿਬ ਤੋਂ ਆਪਣਾ, ਜਿੱਦਾਂ ਮੈਂ ਦੱਸਤਾ ਵੀ ਬਾਈਪਾਸ ਤੇ ਹੀ ਆਪਣਾ ਜਿਹੜਾ ਘਰ ਨਿਵਾਸ ਸਥਿਤ ਹੈ ਜੀ।
ਹਾਂਜੀ, ਕਪੂਰਥਲੇ ਰੋਡ ਦੇ ਉੱਤੇ ਹੀ ਆਪਣਾ ਜਿਹੜਾ ਕਪੂਰਥਲੇ ਰੋਡ ਆ ਨਾ ਗੋਇੰਦਵਾਲੋਂ ਨਿਕਲਦਾ, ਉਹਦੇ ਉੱਪਰ ਹੀ ਆਪਣਾ ਘਰ ਆ, ਰੋਡ ਦੇ ਉੱਪਰ ਹੀ।
ਹਾਂਜੀ, ਉੱਪਰ ਹੀ ਹੈ ਰੋਡ ਦੇ ਉੱਪਰ ਘਰ ਆ।
ਹਾਂ ਹਾਂਜੀ।
ਠੀਕ ਹੈ ਜੀ। ਅੱਗੇ ਫਿਰ ਇਹ ਜਦੋਂ ਕਪੂਰਥਲੇ ਨੂੰ ਚਲਾ ਗਿਆ ਜੀ ਨਾ ਇੱਕ ਪਾਸੇ।
ਹਾਂਜੀ ਹਾਂਜੀ, ਇਹ ਕਪੂਰਥਲਾ ਹੈਗਾ ਜੀ ਆਪਣੇ ਤੋਂ ਇੱਥੋਂ ਸਾਰਾ ਪੱਚੀ ਕਿਲੋਮੀਟਰ ਹੋ ਕਪੂਰਥਲਾ ਤੇ ਲਗਭਗ ਇਹਨਾਂ ਕੇ ਸੁਲਤਾਨਪੁਰ ਤੇ ਪੱਚੀ ਛੱਬੀ ਕਿਲੋਮੀਟਰ ਹੀ ਆਪਾਂ ਨੂੰ ਤਰਨਤਾਰਨ ਹੈ।
ਹਾਂਜੀ, ਠੀਕ ਆ ਜੀ। ਹਾਂਜੀ, ਪੱਚੀ ਕਿਲੋਮੀਟਰ ਹੀ ਤਰਨਤਾਰਨ ਸਾਹਿਬ ਰਹਿ ਗਿਆ ਜੀ।
ਹਾਂਜੀ।
ਠੀਕ ਆ। ਤੇ ਇੱਕ ਵੀਰ ਜੀ ਆਪਣਾ ਜਿਹੜਾ ਖਾਸ ਇਹ ਵਪਾਰ ਦਾ ਕੰਮ ਹੀ ਹੈ, ਪਸ਼ੂ ਆਉਂਦੇ ਰਹਿੰਦੇ ਇੱਥੇ?
ਹਾਂਜੀ ਹਾਂਜੀ। ਹਾਂਜੀ, ਪਸ਼ੂ ਆਉਂਦੇ ਰਹਿੰਦੇ ਵੀਰ ਜੀ, ਮੱਝਾਂ, ਗਾਈਆਂ।
ਆ, ਠੀਕ ਆ।
ਤੇ
ਤੇ ਅੱਜ ਵੀਰ ਜੀ ਆਪਣੇ ਕੋਲ ਦੋ ਨਗ, ਜਿੱਦਾਂ ਮੈਂ ਦੱਸ ਦਿੱਤੇ ਆ ਵੀ ਤਕਰੀਬਨ ਗਾਵਾਂ ਦੇ ਵਿੱਚ ਆਪਣੇ ਕੋਲ ਦੋ ਐਨੀਮਲ ਸੇਲ ਆ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੀਰ ਜੀ ਆਪਾਂ ਮਾੜਾ ਜਿਹਾ ਹੋਈਏ ਕੋਲ, ਦੱਸੀਏ, ਪਾਈਏ ਚਾਨਣਾ ਵੀ ਜਿਹੜੀ ਇਹ ਵੈੜ ਆਪਣੇ ਕੋਲ ਖੜੀ ਆ, ਕੀ ਇਸ ਦੀ ਡਿਟੇਲ ਹੈਗੀ ਹੈ ਜੀ?
ਇਹ ਭਾਜੀ ਜਿੱਥੋਂ ਲਿਆਂਦੀ ਉਹ ਉਹਦੇ ਵਿੱਚ ਤੀਜੇ ਸੂਏ ਸੂਈ ਆ ਤੇ ਇਸ ਟਾਈਮ ਦੁੱਧ ਹੈਗਾ ਜੀ ਉਹਦੇ ਥੱਲੇ ਤੀਹ ਲੀਟਰ।
ਹਾਂਜੀ, ਤੀਹ ਲੀਟਰ।
ਹਾਂਜੀ, ਇੱਕ ਮਹੀਨਾ ਤੇ ਇਹਨੂੰ ਦਸ ਦਿਨ ਹੋਏ ਜੇ ਸੂਈ ਨੂੰ ਤੇ ਇਹਦੇ ਮਗਰ ਵੱਛਾ ਸੀ ਤੇ ਵੱਛਾ ਮਰ ਗਿਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਵੱਛੇ ਮਰਨ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਤਕਰੀਬਨ ਜੀ?
ਉਹਨੂੰ ਕੋਈ ਲਗਭਗ ਦਸ ਤੋਂ ਕੋਈ ਇੰਨੇ ਕੁ ਦਿਨ, ਦਸ ਦਸ ਬਾਰਾਂ ਦਿਨ ਇੰਨੇ ਕੁ।
ਦਸ ਕੁ ਦਿਨ ਹੋ ਗਏ ਆ। ਵੈਸੇ ਇਹਨੂੰ ਟੋਟਲ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਟੋਟਲ ਮਹੀਨਾ ਹੋ ਗਿਆ।
ਠੀਕ ਆ ਜੀ।
ਹਾਂਜੀ,
ਸੋ ਸੂਆ ਵੀਰ ਜੀ ਕਿੰਨਵਾਂ ਸੂਈ ਹੋਵੇਗੀ?
ਇਹ ਤੀਜੇ ਸੂਏ ਆ ਜਿੰਨਾ ਕੋ ਆਪਾਂ ਲੈਂਦੀ ਆ।
ਠੀਕ ਆ।
ਹਾਂਜੀ, ਐ ਸਲੀਸ ਸਲਾਗ ਐ ਠੰਡੀ ਹੈ ਗਾਂ, ਜਿੱਦਾਂ ਮਰਜ਼ੀ ਹੈ ਵੇਖੋ।
ਤੀਜਾ ਆ ਦੇਖੋ, ਆ ਦੇਖੋ ਦੋਸਤੋ,
ਇੱਕ ਨਵਾਉਣ ਨੂੰ ਵਾਲੇ ਵੇਖੋ
ਹਜੇ ਥੋੜਾ ਠੰਡ ਦਾ ਸਮਾਂ ਹੋਣ ਕਰਕੇ ਜਿਹੜਾ ਦੋਸਤੋ ਪਸ਼ੂ ਨਹਾਉਣ ਦਾ ਜਾਂ ਨਵਾਉਣ ਦਾ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ ਪਸ਼ੂ ਨੂੰ।
ਐ।
ਬਾਕੀ ਤੁਸੀਂ ਵੇਖੋਗੇ ਆਰਡਰ ਦੀ ਕੁਆਲਿਟੀ ਬਹੁਤ ਵਧੀਆ, ਖੂਬਸੂਰਤ ਢਾਂਚਾ ਹੈਗਾ। ਤਕਰੀਬਨ ਸਰੀਰਕ ਵੇਖੋਗੇ ਬਣਤਰ ਤੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਤਕਰੀਬਨ ਤੀਹ ਕਿੱਲੋ ਜਿਹੜਾ ਦੋਸਤੋ ਦੁੱਧ ਹੈਗਾ ਉਹ ਰੈਡੀ ਆ। ਠੀਕ ਹੈ ਜੀ, ਤੀਹ ਲੀਟਰ ਜਿਹੜਾ ਸੌਰੀ ਦੁੱਧ ਬਿਲਕੁਲ ਰੈਡੀ ਹੈਗਾ। ਤੇ ਹਵਾਨਾ ਜਿਹੜਾ ਹੈਗਾ ਬਿਲਕੁਲ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖੋਗੇ ਤੇ ਆਹ ਜਿਹੜੀ ਥਣ ਹਵਾਨੇ ਦੀ ਸ਼ੇਪ ਆ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਤੀਹ ਕਿੱਲੋ ਜੋ ਹੈਗਾ ਜਿਹੜਾ ਬਿਲਕੁਲ ਤੀਹ ਲੀਟਰ ਦੇ ਵਿੱਚ ਬਿਲਕੁਲ ਰੈਡੀ ਜਿਹੜਾ ਦੁੱਧ ਆ।
ਹਾਂਜੀ ਵੀਰ ਜੀ, ਆਪਦੇ ਚੋਵੇ ਤਸੱਲੀ ਕਰੇ, ਦੋ ਟਾਈਮ ਲਿਆਣ ਕੇ, ਚਾਰ ਟਾਈਮ ਚੋਵੇ।
ਤੇ ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਾਕੀ ਬਾਬਾ ਜੀ ਮਿਲਦੀ ਹੈ ਫਿਰ ਪਹਾੜੇ ਪਹਾੜੇ ਤੇ ਉੱਪਰ ਚਾੜਤੀ ਹੈ?
ਨਹੀਂ ਬਾਬਾ ਜੀ, ਜਿੱਦਾਂ ਮਰਜ਼ੀ ਇਹਨੂੰ ਚੋਲੋ, ਪਹਾੜਾ ਪਾ ਲਓ, ਨਾ ਪਾ ਲਓ, ਇੱਦਾਂ ਬਹਿ ਜਾਓ, ਭਾਵੇਂ ਹੁਣ ਬਹਿ ਜਾਓ ਥੱਲੇ, ਜਨਾਨੀ ਚੋਲੇ, ਬੰਦਾ ਚੋਲੇ, ਜਿੱਦਾਂ ਮਰਜ਼ੀ ਨੂੰ ਚੋਲੋ।
ਅੱਛਾ ਜੀ, ਅੱਛਾ ਜੀ ਜੀ
ਹਾਂ, ਅਸੀਂ ਤੇ ਤਕਰੀਬਨ ਇੱਦਾਂ ਵੀ ਚੋ ਲੈਂਦੇ ਹਾਂ, ਜੀ ਕਰੇ ਤੇ ਵੰਡ ਵੀ ਸੁੱਟ ਦਿੰਦੇ ਹਾਂ। ਵੰਡ ਦੇ ਜਦੋਂ ਪੱਠੇ ਪਾਈ ਦੇ ਵੰਡ ਤੋਂ ਸੁੱਟ ਦਈਦਾ ਉੱਤੇ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਇਹਨੂੰ ਮੈਂ ਮਾੜਾ ਖੋਲ ਕੇ ਤੁਰ ਗਏ ਜੀ। ਲਓ ਵੀ ਦੋਸਤੋ, ਕਰ ਲਓ ਚੈੱਕ ਤਸੱਲੀ ਦੇ ਨਾਲ। ਤੋਰ ਕੇ ਆਪਾਂ ਤੁਹਾਨੂੰ ਖੋਲ ਕੇ ਚੰਗੀ ਤਰ੍ਹਾਂ ਦਿਖਾ ਦੇਣੀ ਹੈ ਵੈੜ। ਤੇ ਹਵਾਨੇ ਦੀ ਆਰਡਰ ਦੀ ਬਹੁਤ ਵਧੀਆ ਚੰਗੀ ਹੈ ਤੇ ਸਿੰਘ ਹੈਗੇ ਆ ਬਿਲਕੁਲ ਤੁਹਾਨੂੰ ਵੀਡੀਓ ਦੇ ਵਿੱਚ ਵੀ ਨਜ਼ਰ ਆ ਜਾਣੇ ਆ। ਬਾਕੀ ਹਵਾਨਾ ਆਰਡਰ ਖੁੱਲਾ ਹੈਗਾ, ਤਕਰੀਬਨ ਤੀਹ ਲੀਟਰ ਦੀ ਜਿਹੜੀ ਕੰਪੈਸਿਟੀ ਵਾਲੀ ਜਿਹੜੀ ਇਹ ਵੈੜ। ਹਾਂਜੀ ਠੀਕ ਆ ਜੀ। ਬਾਕੀ ਥਣ ਵੀ ਜਿਹੜਾ ਦੋਸਤੋ ਬਿਲਕੁਲ ਘੜ ਕੇ ਲੱਗਾ ਹੈਗਾ, ਮੁੱਠੀ ਵਾਲਾ ਥਣ ਆ ਜਮਾਂ। ਤੇ ਹਵਾਨਾ ਪ੍ਰੋਪਰ ਖੁੱਲਾ ਹੈਗਾ, ਤਕਰੀਬਨ ਤੀਹ ਲੀਟਰ ਵਾਲੀ ਜੇਕਰ ਦੋਸਤੋ ਤੁਹਾਨੂੰ ਕਹਿ ਦਿੱਤਾ ਤੇ ਨਾਰਮਲੀ ਸਾਰੇ ਵੀਰਾਂ ਨੂੰ ਸਮਝ ਆ ਜਾਣੀ ਹੈ ਵੀ ਤੀਹ ਲੀਟਰ ਬਿਲਕੁਲ ਤੁਸੀਂ ਚੁਵਾਈ ਵੀ ਕਰੋਗੇ ਇਸ ਦੇ ਥੱਲਿਓ ਪੰਦਰਾਂ। ਠੀਕ ਹੈ ਵੀਰ ਜੀ, ਮੁੱਲ ਕਿੰਨਾ ਰੱਖਿਆ ਹੋਇਆ?
ਇਹ ਵੀਰ ਜੀ ਬਾਹਠ ਹਜ਼ਾਰ ਰੁਪਈਆ ਮੁੱਲ ਰੱਖਿਆ ਜੋ, ਤੇ ਜਿਹੜਾ ਵੀਰ ਆਊਗਾ ਪੂਰਾ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ ਠੀਕ
ਆਪਣੀ ਚੋਗੇ ਤਸੱਲੀ ਕਰ ਲਏ ਗਾਂ ਦੀ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ।
ਜੀ, ਹਾਂਜੀ
ਤੀਹ ਕਿਲੋ ਦੁੱਧ ਆ, ਠੀਕ ਹੈ ਜੀ, ਤੀਹ ਕਿਲੋ ਪੂਰਾ ਆਪਦਾ ਮਿਹਨਤੀ ਦਾ ਦੁੱਧ ਚੋ ਕੇ ਲੈ ਲੇ। ਬਾਕੀ ਠੰਡ ਆ ਵੇਖੋ, ਕਿਲੋ ਘੱਟ ਗਈ ਤੇ ਵੱਧ ਗਈ।
ਬਿਲਕੁਲ ਠੀਕ ਹੈ ਜੀ,
ਹਾਂ, ਆਪਣੀ ਤਸੱਲੀ ਕਰ ਲੇ।
ਠੀਕ ਹੈ ਜੀ।
ਹਾਂਜੀ, ਹਾਂ, ਮਾਨਤਾਨ ਕਰਾਂਗੇ ਵੀਰ ਜੀ।
ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ ਜੀ? ਜ਼ਰੂਰ ਜੀ।
ਹਾਂਜੀ,
ਤੇ ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, ਤੀਹ ਕਿਲੋ ਦੀ, ਤੀਹ ਲੀਟਰ ਦੀ ਚਾਹੇ ਲਾ ਲਿਓ ਜੇ, ਬਿਲਕੁਲ ਮਿਲਕ ਦੀ ਕਪੈਸਿਟੀ ਵਾਲੀ ਆ। ਚਵਾਈ ਕਰਕੇ ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਆ ਲਓ, ਆ ਜਾਓ, ਤਿੰਨ ਟਾਈਮ ਆ ਜਾਓ, ਨੇੜੇ ਤੇੜਿਓ ਜਿਹੜੇ ਵੀਰ ਆਪਣੇ ਮਾਝੇ ਏਰੀਏ ਦੇ ਆ। ਇੱਕ ਪਾਸੇ ਦੁਆਬਾ ਏਰੀਆ ਬਿਲਕੁਲ ਨਾਲ ਜੁੜ ਜਾਂਦਾ ਹੈਗਾ, ਕਪੂਰਥਲਾ ਕਪੂਰਥਲਾ ਤੇ ਜਿਹੜਾ ਸੁਲਤਾਨਪੁਰ ਆ ਤੇ ਅੱਗੇ ਜਲੰਧਰ, ਦੁਆਬੇ ਏਰੀਏ ਦੇ ਲੋਕ ਵੀ ਜਿਹੜੇ ਤੁਸੀਂ ਆ ਮੇਰੇ ਵੀਰ ਨੇ ਜਿੰਨੇ ਵੀ ਆਪਣੇ ਨਾਲ ਜੁੜੇ ਆ, ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਜੇ। ਤੇ ਮਾਲਵੇ ਤੋਂ ਵੀ ਜੇਕਰ ਕਿਸੇ ਵੀਰ ਨੇ ਆਉਣਾ, ਇੱਕ ਟਾਈਮ ਦੀ ਚੁਆਈ ਤੁਸੀਂ ਆਣ ਕੇ ਕਰਕੇ ਤਸੱਲੀ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਲੈ ਜਾਇਓ ਜੇ ਵੈੜ। ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਜੀ ਆਪਣੇ ਕੋਲ ਦੂਜੇ ਨੰਬਰ ਤੇ ਇੱਕ ਸੈਕਿੰਡ ਨੰਬਰ ਤੇ ਜਿਹੜੀ ਇਹ ਬਿਲਕੁਲ ਤਾਜ਼ੀ ਸੂਈ ਹੋਈ ਵੈੜ ਦਿਸ ਰਹੀ ਹੈ।
ਹਾਂਜੀ,
ਇਹਦੀ ਵੀਰ ਜੀ ਕੀ ਡਿਟੇਲ ਹੈ?
ਇਹਦੀ ਵੀਰ ਜੀ ਡਿਟੇਲ ਹੈਗੀ ਜੋ ਹੁਣੇ ਹੀ ਆਪਾਂ ਲੈ ਕੇ ਆਏ ਆ।
ਜੀ।
ਇਹ ਛੇ ਕੁ ਵਜੇ ਸੁਬਾਹ ਸੂਈ ਆ ਤੇ ਉਦੋਂ ਜੇਰ ਜੂਰ ਪਾਤੀ ਆ ਪ੍ਰੋਪਰ, ਵੀਡੀਓ ਆਪਣੇ ਕੋਲ ਬਣੀ ਪਈ ਆ ਜੇਰ ਦੀ।
ਹਾਂਜੀ। ਹਾਂਜੀ। ਠੀਕ ਆ।
ਠੀਕ ਹੈ ਜੀ। ਜਿਹਦੇ ਘਰੋਂ ਆਪਾਂ ਲਿਆਂਦੀ ਆ, ਉਹ ਕਹਿੰਦੇ ਵੀ ਸੋਲਾਂ ਲੀਟਰ ਦੁੱਧ ਅਸੀਂ ਪਹਿਲੇ ਸੂਏ ਦੇ ਥੱਲੋਂ ਚੋਇਆ ਵਾ।
ਹੂੰ ਹੂੰ ਜੀ।
ਠੀਕ ਹੈ ਜੀ। ਬਾਕੀ ਵੇਖੋ ਜੀ, ਹੁਣ ਸੋਲਾਂ ਉਹਨਾਂ ਨੇ ਆਖਿਆ ਉਹਨਾਂ ਦੇ ਕਹਿਣ ਤੇ, ਬਾਕੀ ਵੇਖੋ ਕਿੰਨਾ ਚਵਾਉਂਦੀ ਆ।
ਹਾਂਜੀ। ਬਿਲਕੁਲ ਜੀ।
ਬਾਕੀ ਦੇ ਪੱਠੇ ਸਿਰ ਤੇ ਹੀ ਆ, ਸੇਵਾ ਦੇ ਸਿਰ ਤੇ ਹੀ ਆ।
ਜੀ।
ਵੀਹ ਕਿਲੋ ਤੇ ਇਹਨੂੰ ਚਵਾਉਣਾ ਚਾਹੀਦਾ ਜਿੱਡੀ ਗਾਂ ਵਾ, ਵੀਹ ਕਿਲੋ।
ਬਿਲਕੁਲ ਬਿਲਕੁਲ ਜੀ।
ਤੇ ਮਗਰ ਹੈਗੀ ਜੋ ਵੱਛੀ ਜੋ ਇਹਦੇ।
ਮਗਰ ਵੱਛੀ ਆ ਜੀ।
ਹਾਂਜੀ,
ਤੇ ਦੂਜਾ ਸੂਆ ਜਿਹੜਾ ਦੋਸਤੋ ਸੂਈ ਹੋਈ ਆ ਤੇ ਅੱਜ ਸੱਤ ਤਰੀਕ ਨੂੰ ਸਵੇਰ ਮਾਰਨਿੰਗ ਸੱਤ ਵਜੇ ਦੀ ਸੂਈ ਆ ਤੇ ਤਕਰੀਬਨ ਜੇਰ ਪ੍ਰੋਪਰ ਪੈ ਗਈ ਆ। ਵੀਡੀਓ ਬਾਬਾ ਜੀ ਹੋਰਾਂ ਦੇ ਕੋਲ ਹੀ ਆ, ਤਕਰੀਬਨ ਕਿਸੇ ਨੇ ਵੀ ਵੇਖਣੀ ਆ ਵੀਡੀਓ ਤਾਂ ਤੁਸੀਂ ਖਾਸ ਤੌਰ ਤੇ ਜਿਹੜੇ ਵੀਰ ਨੇ ਖਰੀਦਣੀ ਆ, ਤੁਸੀਂ ਵਿਸ਼ੇਸ਼ ਤੌਰ ਤੇ ਜਿਹੜੀ ਵੀਡੀਓ ਦੇਖ ਸਕਦੇ ਜੀ। ਬਿਲਕੁਲ ਆਹ ਦੇਖੋ, ਆਹ ਅਡਰ ਲੇਵਟੀ ਹੈਗੀ ਹੈ ਹੁਣ ਬਣਾਤਨਾ ਜਿੰਨਾ ਦੋਸਤੋ ਬਣਾਇਆ ਹੈਗਾ ਬੈੜ ਨੇ, ਪ੍ਰੋਪਰ ਤੁਹਾਡੇ ਸਾਹਮਣੇ ਆ। ਤੇ ਮਗਰਲੇ ਥਣ ਅਗਲੇ ਥਣ ਜਿਹੜੇ ਤੁਸੀਂ ਬਿਲਕੁਲ ਦੇਖ ਰਹੇ ਹੋ ਆ ਸਕਰੀਨ ਦੇ ਉੱਪਰ। ਤੇ ਮਗਰ ਜਿਹੜਾ ਕਾਫ ਆ ਦੋਸਤੋ, ਫੀਮੇਲ ਕਾਫ ਆ, ਜਿਹੜੀ ਮਗਰ ਵੱਛੀ ਆ। ਠੀਕ ਹੈ ਜੀ, ਡੱਬੀ ਵੱਛੀ ਆ।
ਵੱਛੀ ਬਾਬਾ ਜੀ ਟੀਕੇ ਦੀ ਆ ਨਸਲ ਦੀ।
ਤੇ ਹਾਂਜੀ ਬਿਲਕੁਲ ਟੀਕੇ ਦੀ ਵੱਛੀ ਆ ਦੋਸਤੋ। ਬਿਲਕੁਲ ਤੁਸੀਂ ਵੇਖੋਗੇ ਗੋਡਿਆਂ ਤੇ ਖੁੱਚਾਂ ਦੇ ਬਿਲਕੁਲ ਜਿਹੜੀ ਉੱਪਰ ਜਿਹੜੀ ਸਮੋਲ ਸਾਈਜ਼ ਦੀ ਜਿਹੜੀ ਆ ਦੋਸਤੋ ਟੇਲ ਹੈਗੀ ਆ ਤੇ ਕੁਆਲਿਟੀ ਵਾਲੀ ਆ, ਬਰੀਡ ਦੇ ਵਿੱਚ ਆ ਪੂਰੀ ਵੱਛੀ। ਤੇ ਵੈੜ ਆਪ ਵੀ ਜਿਹੜਾ ਦੋਸਤੋ ਕੱਦ ਕਾਠ ਵੇਖੋਗੇ ਤੇ ਵੱਡੇ ਕੱਦ ਕਾਠ ਦੇ ਵਿੱਚ ਆ ਤਕਰੀਬਨ। ਆਹ ਫੇਸ ਦੀ ਕੁਆਲਿਟੀ ਦੇਖ ਲਓ, ਆਹ ਫੇਸ ਆ, ਆਹ ਦੇਖੋ ਜੀ, ਆਹ ਦੇਖੋ।
ਇਹ ਨਾ ਹੁਣ ਕਰਦੀ ਥੋੜਾ ਹੁਣੇ ਆਈ ਆ, ਤੁਹਾਡੇ ਸਾਹਮਣੇ ਤਾਰੀ ਆ, ਉੱਪਰੇ ਥਾਂ ਦਾ ਕਰਕੇ ਥੋੜਾ ਕਰਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਦੋਸਤੋ ਹੁਣੇ ਤਾਜ਼ਾ ਜਿਹੜਾ ਐਨੀਮਲ ਆ ਅੱਗੋਂ ਆਇਆ ਤੇ ਵੀਰ ਹੁਣੇ ਹੁਣੇ ਲੈ ਕੇ ਆਏ ਸੀ, ਤਕਰੀਬਨ ਕੁਝ ਕੁ ਅੱਧਾ ਕੁ ਘੰਟਾ ਹੋਇਆ ਹਜੇ ਗੱਡੀ ਤੋਂ ਲਾਏ ਨੂੰ ਪਸ਼ੂ ਨੂੰ।
ਇੱਕ ਵੇਖੋ, ਇੱਕ ਡੰਗਰ ਸੋਇਆ ਹੁੰਦਾ ਛੇਤੀ ਕੀਤਿਆਂ ਪੱਠੇ ਨਹੀਂ ਖਾਂਦਾ।
ਹਾਂਜੀ
ਤੁਹਾਡੇ ਸਾਹਮਣੇ ਗਾਂ ਸੂਈ ਹੁਣੇ ਲਿਆਂਦੀ ਆ ਸਭ ਕੁਝ, ਪੱਠੇ ਐ ਉਹਨੂੰ ਚੜੀ ਲੱਸੀ ਨਹੀਂ ਮਾਂ ਨਾਲ ਪੱਠੇ ਨਹੀਂ ਖਾਣਾ।
ਬਿਲਕੁਲ, ਪੱਠੇ ਖਾ ਰਹੀ ਹੈ ਬਿਲਕੁਲ ਪਸ਼ੂ, ਨਹੀਂ ਤਾਂ ਉਪਰਾ ਕਰ ਜਾਂਦਾ ਨਵੀਂ ਥਾਂ ਤੇ ਆ ਗਏ ਜੀ।
ਹਾਂ ਹਾਂਜੀ,
ਠੀਕ ਹੈ ਜੀ। ਤੇ ਅੱਗੋਂ ਮਾਲਕਾਂ ਨੇ ਬਾਬਾ ਜੀ ਵੈਸੇ ਦੱਸਿਆ ਸੀ ਇਹਦਾ ਵੀ ਤਕਰੀਬਨ ਵੀ ਦੁੱਧ ਕਿੰਨਾ ਦੱਸਿਆ, ਸੋਲਾਂ ਕਿੰਨਾ, ਪੰਦਰਾਂ ਸੋਲਾਂ।
ਸੋਲਾਂ ਲੀਟਰ ਉਹਨਾਂ ਨੇ ਆਖਿਆ ਵੀ ਅਸੀਂ ਇਹਦੇ ਥੱਲੋਂ ਚੋਇਆ ਵਾ
ਹਾਂਜੀ। ਤੇ ਚਲੋ ਬਾਕੀ ਆਪਾਂ ਅੱਗੇ ਸੇਵਾ ਦੀ ਗੱਲ ਕਰਦੇ ਵੀ ਅੱਗੇ ਜੇ ਜਿਹੋ ਜਿਹੀ ਕਿਸੇ ਦੀ ਸੇਵਾ ਹੋਈ ਉਹਦਾ ਚੁਆਈ ਕਰ ਲੇਗਾ।
ਵੀਰ ਜੀ ਉਹਨਾਂ ਦੇ ਕਹਿਣ ਤੇ। ਹਾਂਜੀ, ਬਾਕੀ ਸੇਵਾ ਦੀ, ਹਾਂਜੀ, ਬਾਕੀ ਸੇਵਾ ਦੇ ਸਿਰ ਤੇ ਹੀ ਆ, ਜਿੱਦਾਂ ਵੀ ਹੋਊਗਾ ਉਨੀ ਚਵਾਈ ਨੇ।
ਬਿਲਕੁਲ ਬਿਲਕੁਲ ਜੀ। ਸੋ ਹਵਾਨਾ ਆਰਡਰ ਜਿਹੜਾ ਦੋਸਤੋ ਸੀਲ ਸੌ ਪੂਰੀ ਹੈਗੀ ਆ, ਵੀਰ ਜੀ ਕਹਿੰਦੇ ਵੀ ਸੀਲ ਸੌ ਪੂਰੀ ਆ।
ਬਾਕੀ ਐ ਸੀਲ ਸਾਫ ਠੰਡੀ ਆ,
ਤੇ ਸੱਜੇ ਖੱਬਿਓ ਇੱਕ ਵਾਰੀ ਤੁਸੀਂ ਥਣ ਦੀ ਕੁਆਲਿਟੀ ਦੇਖ ਲਓ, ਆਹ ਥਣ ਭਾਂਡਾ ਲੱਗਾ ਹੈਗਾ ਜੀ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਤੇ
ਖਾਣਾ ਹੈ ਭੂਰ ਛੱਡੇ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ। ਆਹ ਦੇਖੋ, ਆਹ ਬੈਕ ਸਾਈਡ ਤੋਂ ਇੱਕ ਵਾਰੀ ਫੇਰ ਦੇਖੋ।
ਠੀਕ ਹੈ ਜੀ। ਤੇ ਇਹਨੂੰ ਬਾਈ ਬਾਬਾ ਮਾੜਾ ਖੋਲ ਕੇ ਤੋਰ ਲਈਏ, ਇਹਨੂੰ ਦਿਖਾ ਦਈਏ ਜੀ। ਵਹਿੜਾਂ ਜਿਹੜੀਆਂ ਦੋਸਤੋ ਦੋਵੇਂ ਵਧੀਆ ਚੰਗੀਆਂ ਨੇ, ਮਿਲਕ ਵਾਲੀਆਂ ਵਹਿੜਾਂ ਨੇ ਤਕਰੀਬਨ। ਇੱਕ ਤਾਜ਼ੀ ਆ ਤੇ ਇੱਕ ਜਿਹੜੀ ਮਹੀਨੇ ਕੁ ਦੀ ਸੂਈ ਆ ਤਕਰੀਬਨ। ਹੁਣ ਜਿਹੜੀ ਤੁਸੀਂ ਦੇਖ ਰਹੇ ਹੋ ਵਹਿੜ, ਇਹਦੀ ਪ੍ਰੋਪਰ ਆਪਾਂ ਜੇਕਰ ਗੱਲ ਕੀਤੀ ਆ ਤਾਂ ਵੇਰਵੇ ਸਹਿਤ ਆਪਾਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੱਸਤੀ ਆ। ਬਾਕੀ ਪ੍ਰੋਪਰ ਜੇਰ ਪੈ ਚੁੱਕੀ ਆ। ਬਹੁਤੇ ਵੀਰਾਂ ਨੂੰ ਹੁੰਦਾ ਵੀ ਜੇਕਰ ਐਨੀਮਲ ਅੱਜ ਭਲਕ ਦਾ ਸੂਇਆ ਹੋਵੇ ਤਾਂ ਪ੍ਰੋਪਰ ਜੇਰ ਦੀ ਹੁੰਦੀ ਗੱਲ, ਤੇ ਜੇਰ ਪ੍ਰੋਪਰ ਪਈ ਹੈਗੀ ਆ। ਕਿਸੇ ਤਰ੍ਹਾਂ ਜਿਹੜੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਉਹਦੀ ਵੀਡੀਓ ਜਿਹੜੀ ਹੈਗੀ ਖਾਸ ਤੌਰ ਤੇ ਜਿਹੜੇ ਵੀਰ ਨੇ ਖਰੀਦੀ ਅੱਗੇ ਉਹਨੂੰ ਜ਼ਰੂਰ ਦਿਖਾ ਦਿੱਤੀ ਜਾਵੇਗੀ।
ਥੋੜਾ ਹੁਣੇ ਲਿਆਂਦੀ ਹੈ ਨਾ, ਉਹਦਾ ਕਰਕੇ ਉੱਪਰ ਹੀ ਤਾਂ ਥੋੜਾ ਕਰਦੀ ਹੈ।
ਠੀਕ ਆ। ਤੇ ਵੀਰ ਜੀ ਇਹਦਾ ਮੁੱਲ ਕਿੰਨਾ ਕੀਤਾ ਹੈਗਾ?
ਮੁੱਲ ਜਿਹੜਾ ਬਾਬਾ ਜੀ ਤਰਤਾਲੀ ਕੁ ਹਜ਼ਾਰ ਰੁਪਈਆ ਕਰਦੇ ਆ।
ਠੀਕ ਆ ਜੀ।
ਹਾਂਜੀ।
ਤੇ ਉਹਦੇ 'ਚ ਕੋਈ ਛੋਟ ਮਾਨਤਾਨ ਹੋ ਜਾਏਗੀ?
ਮਾਨਤਾਨ ਆਪਾਂ, ਹਾਂ, ਮਾਨਤਾਨ ਕਰਾਂਗੇ।
ਠੀਕ ਆ, ਠੀਕ ਠੀਕ ਆ ਜੀ।
ਹਾਂਜੀ, ਮਾਨਤਾਨ ਪੂਰਾ ਕਰਾਂਗੇ ਆਪਾਂ। ਬਾਕੀ ਜੋ ਕਿ ਤਸੱਲੀ ਕਰੇ, ਤੇ ਆਪਾਂ ਵੀ ਅਗਲਿਆਂ ਦੇ ਕਹਿਣ ਤੇ ਲਿਆਂਦੀ ਹੈ।
ਹੂੰ
ਚਲੋ ਬਾਕੀ ਚਲੋ ਸੋਲਾਂ ਲੀਟਰ ਉਹਨਾਂ ਨੇ ਕਿਹਾ ਵਾ, ਐਡੀ ਗਾਂ ਨੂੰ ਸੋਲਾਂ ਸਤਾਰਾਂ ਲੀਟਰ ਵੀਹ ਕਿਲੋ ਦੁੱਧ ਕੀ ਜਾਂਦਾ ਵਾ।
ਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ
ਹਾਂਜੀ, ਮਗਰ ਵੱਛੀ ਜੋ।
ਬਿਲਕੁਲ। ਨਾਲ ਦੋਸਤੋ ਵਧੀਆ ਚੰਗੇ ਇੰਪੋਰਟਡ ਸੀਮਨ ਦੀ ਵੱਛੀ ਆ ਤੇ ਤਰਤਾਲੀ ਹਜ਼ਾਰ ਰੁਪਈਏ ਜਿਹੜੀ ਇਸ ਵੈੜ ਦੀ ਡਿਮਾਂਡ ਹੈਗੀ ਆ। ਥੋੜਾ ਬਹੁਤਾ ਗੁੰਜਾਇਸ਼ ਜਿੰਨੀ ਹੋਈ, ਥੋੜੀ ਬਹੁਤੀ ਤੁਹਾਡੇ ਫੋਨ ਤੁਸੀਂ ਜਦੋਂ ਵੀਰ ਉਹਨਾਂ ਨੂੰ ਗੱਲਬਾਤ ਕਰੋਗੇ ਤੁਸੀਂ ਤੇ ਵਿੱਚ ਜਿੰਨੀ ਵੀ ਗੁੰਜਾਇਸ਼ ਹੋਈ ਜ਼ਰੂਰ ਕੀਤੀ ਜਾਵੇਗੀ। ਤੇ ਆਹ ਦੇਖੋ ਜੀ, ਵਧੀਆ ਜੋੜੀ ਹੈਗੀ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਲਿਓ, ਚੰਗੀ ਵੈੜ ਆ, ਚਵਾਈ ਚਵੂਈ ਬਹੁਤ ਵਧੀਆ, ਇੱਕ ਨੰਬਰ ਜਿਹੜੀ ਚਵਾਈ ਲੱਗੀ ਹੈਗੀ ਆ। ਥਣਾ ਤੋਂ ਉਹਨਾਂ ਦੀ ਬਾਬੇ ਬਾਬੇ ਹੁਣੀ ਆਪ ਹੀ ਬਿਲਕੁਲ ਤਸੱਲੀ ਕਰਕੇ ਲੈ ਕੇ ਆਏ ਨੇ। ਚਵਾ ਸਮਝ ਲਓ ਚਾਹੇ ਤਿੱਪ ਕੇ ਕਹਿ ਲਓ, ਬਿਲਕੁਲ ਤਸੱਲੀ ਕੀਤੀ ਹੋਈ ਆ। ਬਾਕੀ ਜਦੋਂ ਤੁਸੀਂ ਆਪ ਵੀ ਇਸ ਕਿੱਲੇ ਤੇ ਆਉਣਾ, ਤਸੱਲੀ ਤੁਸੀਂ ਆਪ ਵੀ ਜ਼ਰੂਰ ਕਰਕੇ ਲੈ ਕੇ ਜਾਓ। ਨੰਬਰ ਮੈਂ ਵੀਰ ਉਹਨਾਂ ਦੇ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਵੀਰ ਜੀ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ।
ਇਹ ਨੰਬਰ ਹੈ ਵੀਰ ਜੀ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ, ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਨਾਮ ਇੱਕ ਵਾਰੀ ਫੇਰ ਵੀਰ ਜੀ ਦੱਸ ਦਿਓ ਆਪਣਾ।
ਨਾਮ ਆਪਣਾ ਗੁਰਸੇਵਕ ਸਿੰਘ ਆ।
ਠੀਕ ਆ ਜੀ।
ਗੋਇੰਦਵਾਲ ਸ਼ਹਿਰ ਆਪਣਾ, ਗੋਇੰਦਵਾਲ ਸਾਹਿਬ ਆ, ਤਰਨਤਾਰਨ ਸਾਹਿਬ ਜ਼ਿਲ੍ਹਾ, ਖਡੂਰ ਸਾਹਿਬ ਤਹਿਸੀਲ ਹੈ ਜੀ, ਤੇ ਕਪੂਰਥਲੇ ਰੋਡ 'ਤੇ ਆਪਣਾ ਘਰ ਆ ਉੱਤੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਐਨੀਮਲ ਮਤਲਬ ਇੱਥੇ ਆਪਣੇ ਕੋਲ ਡੇਲੀ ਰੂਟੀਨ 'ਚ ਆਉਂਦੇ ਰਹਿੰਦੇ ਆ,
ਹਾਂਜੀ, ਆਉਂਦੇ ਰਹਿੰਦੇ ਆ, ਗਾਵਾਂ ਮੱਝਾਂ, ਗਾਵਾਂ ਮੱਝਾਂ।
ਮੱਝਾਂ ਤੇ ਗਾਵਾਂ ਆਉਂਦੀਆਂ ਰਹਿੰਦੀਆਂ।
ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਗੁਰਸੇਵਕ ਸਿੰਘ ਤੇ ਗੋਇੰਦਵਾਲ ਸਾਹਿਬ ਖਾਸ ਤੁਸੀਂ ਲੋਕੇਸ਼ਨ ਹੈਗੀ ਹੈ ਗੋਇੰਦਵਾਲ ਸਾਹਿਬ ਵਿਜ਼ਿਟ ਕਰਨੀ ਹੈ। ਐਨੀਮਲ ਜਿਹੜੇ ਦੋਸਤੋ ਅੱਗੇ ਵੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੇ। ਤਕਰੀਬਨ ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਕੰਟੈਕਟ ਬਣਾ ਕੇ ਰੱਖ ਸਕਦੇ ਜੇ। ਤੇ ਵਹਿੜਾਂ ਵੀ ਆਉਂਦੀਆਂ ਨੇ, ਖਾਸ ਤੌਰ ਤੇ ਮੱਝਾਂ ਝੋਟੀਆਂ ਅਕਸਰ ਆਉਂਦੀਆਂ ਰਹਿੰਦੀਆਂ ਨੇ ਇਸ ਘਰ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।